ਜ਼ਿਲ੍ਹਾ ਯੂਥ ਪ੍ਰਧਾਨ ਬੀਜਪੀ ਸੰਗਰੂਰ ਦੇ ਵੱਲੋਂ ਆਪਣੇ ਸਵਰਗੀ ਮਾਤਾ ਚਰਨਜੀਤ ਕੌਰ ਕੁਮਾਨ ਦੀ ਪਹਿਲੀ ਵਰ੍ਹੇਸਵੀ ਦੇ ਮੌਕੇ ਤੇ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਮੁਫਤ ਜਿੱਥੇ ਦਵਾਈਆਂ ਵੰਡੀਆਂ ਗਿਆ ਨੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰਨ ਦੇ ਲਈ ਨੌਜਵਾਨ ਪੁੱਜੇ ਦੱਸਦੀ ਹੈ ਕਿ ਉਹਨਾਂ ਕਹਿੰਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਕੈਂਪ ਲਗਾਏ ਜਾਣਗੇ ਜੀ ਕੀ ਕੈਮਪ ਹੈ ਜੀ ਮੇਰੀ ਮਾਤਾ ਸਵਰਗਵਾਸੀ માતા ਚਰਨਜੀਤ ਜੀ ਦੀ ਪਹਿਲੀ ਵਰ੍ਹੇ ਦੀ ਮੌਕੇ ਅੱਜ ਮੇਰੇ ਨਗਰ ਪਿੰਡ ਘਰਾਚੋ ਦੇ ਵਿੱਚ ਅਸੀਂ ਜੋ ਫ੍ਰੀ ਕੈਮਪ ਲਗਾਇਆ ਹੈ ਜਿਹਦੇ ਵਿੱਚ ਵੀ ਲੰਗੀਆਂ ਨਹੀਂ ਪਾ ਰਹੇ ਆ ਬਲੱਡ ਕੈਮਪ ਹੈ ਹੱਡੀਆਂ ਦਾ ਤੇ ਸਕਿਨ ਦਾ ਤੇ ਹਰ ਤਰ੍ਹਾਂ ਦੀ ਫ੍ਰੀ ਮੈਡੀਸਨਾਂ ਤੇ ਚੈੱਕ ਕਰ ਰਹੇ ਹਾਂ तकरीबन ਕਿੰਨੇ ਲੋਕਾਂ ਦੇ ਵਿੱਚ ਤੁਸੀਂ ਇਸ ਕੈਮਪ ਦੇ ਵਿੱਚ ਅੱਜ ਤੁਸੀਂ ਆਦੀ ਲਾਈਆ ਤੁਹਾਡੇ ਸਾਹਮਣੇ ਹੈਗਾ ਦੇਖੋ ਜੋ ਆਪਾਂ ਦੇਖੀ ਬੱਡੀ ਗਿਣਤੀ ਦੇ ਵਿੱਚ ਜੋ ਪੇਸ਼ੈਂਟ ਨੇ ਅੱਜ ਇੱਥੇ ਪਹੁੰਚੇ ਆਗੇ ਜੋ ਉਹਾਂ ਦੇ ਪੇਸ਼ੈਂਟ ਨੇਗੇ ਵੱਡੀ ਗਿਣਤੀ ਉਹ ਅੱਜ ਬਲੱਡ ਦਾਨ ਕਰਨ ਦੇ ਲਈ ਆ ਜਿਹੜੇ ਪੁੱਛਿਆ ਉਹ ਜਿੱਦਾ ਹੱਡੀ ਵਾਲੇ ਦੀ ਅਫਦਲ ਕਰਦੇ ਉਸ ਕਿੰਨੀ ਗੱਲ ਕਰਦਾ ਲੋਕਾਂ ਨੂੰ ਇਤਾਂ ਦੀ ਸਮੱਸਿਆਵਾਂ ਬਹੁਤ ਜ਼ਿਆਦਾ ਤੁਹਾਨੂੰ ਲੱਗ ਰਿਹਾ ਵੀ ਹੈਗੀਆਂ ਨੇ ਉਹ ਅੱਜ ਜਿਹੜੀ ਭੀੜ ਹੈ ਜੋ ਤੁਹਾਨੂੰ ਅੱਜ ਦਾ ਦੱਸ ਰਿਹਾ ਕਿੰਨੇ ਲੋਕਾਂ ਨੇ ਕੰਮ ਕਰ ਰਹੇ ਹੋਂ ਦਾ ਤਕਰੀਬਨ ਲਗਦਾ 7 ਦੇ ਆਸ-ਪਾਸ ਹੈ ਐਜੂਕੇਸ਼ਨ ਨੇ ਜਿਹਨਾਂ ਨੇ ਬਲੱਡ ਦਿੱਤਾ ਹਾਲੇ ਬੜੀ ਬਹੁਤ ਭੀੜ ਹੈ ਜੋ ਲੱਗੀ ਹੈ ਪ੍ਰਵਿੰਦਰ ਜੀ ਬਗੈਰ ਸਾਰੀ ਬਿਲਕੁਲ ਠੀਕ ਹੋ ਗਈ ਕਿੰਨੇ ਕੋਈ ਪ੍ਰੈਸ਼ਨ ਵਗੈਰਾ ਮਿਲ ਰਾਇਆ ਤਾਂ ਖਾ ਦੇ ਪ੍ਰੈਸ਼ਨ ਵਗੈਰਾ ਆਪਾਂ ਉਹ ਸਾਡੇ ਡਾਕਟਰ ਸਾਹਿਬ ਨੇ ਉਹਨਾਂ ਦੀ ਰਿਸਟ ਬੰਦੀ ਹੈ ਜੋ ਪੇਸ਼ੈਂਟ ਨਿਕਲਣਗੇ ਜਿਨ੍ਹਾਂ ਦੇ ਆਪਾਂ ਲੈਂਜ ਵਗੈਰਾ ਪਾਣਾ ਹੈਗਾ ਤਾਂ ਉਹ ਤੋਂ ਸੰਭਵ ਨਹੀਂ ਹੈ ਨਵੇਂ ਸ਼ੁਲਫੋਂਗੇ ਜੋ ਬਿਲਕੁਲ ਰਵਿੰਦਰ ਜੀ ਲਗਾਤਾਰ ਪਹਿਲਾਂ ਵੀ ਤੁਹਾਡੇ ਵੱਲੋਂ ਕੈਂਪ ਲਗਾਏ ਜਾ ਰਹੇ ਸੀ ਪਿੰਡਾਂ ਦੇ ਵਿੱਚ ਤਾਂ ਅੱਜ ਵੱਡਾ ਉਪਰਾਲਾ ਕੀਤਾ ਗਿਆ ਤਾਂ ਕਿੰਨਾ ਕਿ ਜਿਹੜਾ ਅੰਤਰ ਲੱਗਿਆ ਕਿਉਂਕਿ ਪਹਿਲਾਂ ਵੀ ਕੱਟ ਹੁੰਦੀ ਸੀ ਬਹੁਤ ਤੇ ਇਸ ਵਾਰ ਕਿੰਨਾ ਰਵਿੰਦਰ ਜੀ ਜਿਵੇਂ ਤੁਹਾਨੂੰ ਪਤਾ ਆ ਪਾ ਪਿਛਲੇ ਕਾਫੀ ਸਮੇਂ ਤੋਂ ਹਰ ਹਫਤੇ ਆਪਾਂ ਇੱਕ ਕੈਂਪਾ ਜੋ ਲਗਾਤਾਰ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਆਪਾਂ ਸ਼ੁਰੂ ਕੀਤੇ ਹੋਏ ਸੀਗੇ ਤੇ ਉਹ ਕੈਂਪਾਂ ਦੇ ਵਿੱਚ ਵੀ ਆਪਾਂ ਨੂੰ ਬੜਾ ਜੋ ਆਪਾਂ ਕਹੀਏ ਆਪਾਂ ਨੂੰ ਬਹੁਤ ਸਹੀ ਰਿਸਪਾਂਸ ਸੀ ਜੋ ਲੋਕਾਂ ਦਾ ਮਿਲ ਰਿਹਾ ਸੀਗਾ ਅੱਜ ਵੀ ਇੱਥੇ ਸੇਮੇ ਦੇ ਵਿੱਚ ਕਿਹੜੇ ਕਿਹੜੇ ਕੈਂਪੇਨ ਜਿਹੜੇ ਤੁਸੀਂ ਲਗਾਉਂਦੇ ਰਹੇ ਹੋ। ਤਾਂ ਮਤਲਬ ਤੁਸੀਂ ਕੀ ਕਰ ਰਹੇ ਹੋ? ਕਾਉਣ ਵਾਲੇ ਸਮੇਂ 'ਚ ਕਿਹੜੇ ਜਿਹੜੇ ਹੋਰ ਕੈਂਪੇਨ ਲਗਾਉਂਦੇ ਰਹੇ ਹੋ? ਦੇਖੋ ਹਲੇ ਤਾਂ ਫਿਲਹਾਲ ਸਾਡਾ ਜੋ ਅਸੀਂ ਪੰਜ ਕੈਂਪੇਨਾਂ ਦੇ ਵਿੱਚ ਜਿਹੜੀ ਦਿੱਤੀਆਂ ਫਿਲਹਾਲ ਨਹੀਂ ਕਰ ਰਹੇ ਅੱਗੇ ਜਿੰਨਾ ਵੀ ਸਾਡੀ ਪਲੈਨਿੰਗ ਹੈਗੀ ਤਾਂ ਉਹ ਅਗਰ ਗੱਲ ਕਰੀਏ ਸਰਕਾਰ ਜਿਹੜੀ ਮਾਡਲ ਬਣਾਇਆ ਸੀ 201 ਮਾਹੀ ਪਾਰਟੀ ਦਾ ਸਹਿਤਾ ਹੁਣ ਤਾਂ ਦੇਖਿਆ ਲੈ ਕੇ ਆਸੀ ਬੜਾ ਸੀ ਦੇਖਦੇ ਆ ਪਿੱਛੇ ਇਹ ਕੁਝ ਕੈਂਪ ਕਿਸੇ ਹੋਰ ਪਾਰਟੀ ਵੀ ਲਾ ਕੇ ਗਿਆ ਜੀ ਤੁਹਾਡੀ ਕਿੰਨਾ ਵੀ ਲਾਏ ਗਏ ਪਰ ਲੋਕਾਂ ਦਾ ਅਸੀਂ ਬਾਹਰ ਇਕੱਠੇ ਦੇ ਕੇ ਨਾ ਕਿਵੇਂ ਲੱਗਦੇ ਜਿਵੇਂ ਜੋ ਪਹਿਲਾਂ ਨੇ ਕੈਂਪ ਲਗਾਏ ਗਿਆ ਆਪਾਂ ਉਸ ਦੇ ਬਾਰੇ ਆਪਾਂ ਕੋਈ ਗੱਲ ਨਹੀਂ ਕਰਦੇ ਪਰ ਉਹਦਾ ਇਹ ਸੀਗਾ ਵੀ ਆਪਾਂ ਵੀ ਆਪਣਾ ਜਿਹੜਾ ਅੱਜ ਦਾ ਕੈਂਪ ਸੀ 5 ਤਾਰੀਖ 5 ਤਰੀਕ ਦਾ ਸੀ ਉਹਨਾਂ ਦਾ ਮਿਲਣਾ ਸ਼ਾਇਦ 27 ਤਰੀਕ ਨੂੰ ਕੀਤਾ ਚੁਣਾ ਪਰ ਜੋ ਆਪਣੇ ਆਪਣਾ ਕੈਂਪ ਦਾ ਸੀਗਾ ਇਹਦੀ ਐਡ ਅਸੀਂ ਪਹਿਲਾਂ ਦੁਕਾਨਾਂ ਦੇ ਵਿੱਚ ਪਾ ਦਿੱਤੀ ਜੀ ਤਾਂ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਜੇ ਆਪਾਂ ਜਾਣੋਗੇ ਕਿ ਇਹ ਜੋ ਵੀ ਨਾਲ ਉਹਨਾਂ ਨੇ ਜੋ ਸਾਡੇ ਤੋਂ ਪਹਿਲਾਂ ਕੈਂਪੂ ਵਿੱਚ ਆਖੇ ਪਰ ਫਿਰ ਵੀ ਅੱਜ ਇਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਇੱਥੇ ਹਾਜ਼ਰ ਹੋ ਤੋਦੇ ਸਾਹਮਣੇ ਆ ਤਾਂ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਅੱਜ ਇੱਥੇ ਆ ਰਹੇ ਹਨ ਅਰਵਿੰਦ ਖੰਨਾ ਜੀ ਆਏ ਸੀ ਦੇਖੋ ਅਰਵਿੰਦ ਖੰਨਾ ਜੀ ਸਾਡੇ ਸੇਵਾ ਦੇ ਕਾਰਨਤਾ ਉਹ ਜਿੰਨੇ ਪਹੁੰਚੇ ਸੀ ਇਸ ਕੈਂਪ ਦੇ ਵਿੱਚ ਹਾਜ਼ਰ ਹੋ ਗਏ ਪਹਿਲਾਂ ਭੋਗ ਦਾ ਸੰਗਤ ਸਾਡੇ 1000 ਤੋਂ ਵੱਧ ਨੇ ਹਾਜ਼ਰ ਹੋਈ ਹੈ ਸਾਡੀ ਜੋ ਸਾਰੀ ਟੀਮ ਹੈ ਤੁਸੀਂ ਸਾਰੇ ਪੰਜਾਬ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਹਰ ਵੇਲੇ ਅਸੀਂ ਲੋਕਾਂ ਦੇ ਲਈ ਹਾਜ਼ਰ ਰਹੇ ਜਿੱਥੇ ਜਿੱਥੇ ਵੀ ਲੋਕਾਂ ਨੂੰ ਕੋਈ ਮੁਸ਼ਕਲ ਆਂਦੀ ਹੈ ਕਿ ਕੈਂਪ ਦੀ ਨਹੀਂ ਕੱਲੀ ਦੀ ਹੋਰ ਵੀ ਗੀਜਦਾ ਅਸੀਂ ਬੀਨ ਚੇਹਰਾ ਆਈਆਂ ਉਹ ਵੀ ਉਹ ਪਰਿਵਾਰਾਂ ਨੂੰ ਜੋ ਲੋਰਵਾਂ ਜੁੜੇ